ਨੂਰਦੀਨ ਦੀ ਕਬਰ ਦੇ ਉੱਪਰ ਆਏ ਸਾਲ ਸੰਗਤਾਂ ਛਿੱਤਰ ਮਾਰ ਕੇ ਜਾਂਦੀਆਂ ਨੇ। ਕੀ ਇਤਿਹਾਸ ਹੈ ਉਸ ਚੀਜ਼ ਦਾ ਔਰ ਕਿਉਂ ਉਸ ਦੇ ਉੱਪਰ ਛਿੱਤਰਾਂ ਦੀ ਬੁਛਾਰ ਹੁੰਦੀ ਹੈ?
ਜਦੋਂ ਅਸੀਂ ਇਤਿਹਾਸ ਜਾਂ ਮਿਥਿਹਾਸ ਦੇ ਦਰਸ਼ਨ ਕਰੀਏ ਨਾ, ਤੇ ਬੜੀ ਇੱਕ ਪ੍ਰਤੱਖ ਗੱਲ ਉੱਭਰ ਕੇ ਸਾਹਮਣੇ ਆਉਂਦੀ ਆ, ਜਿਹਦੇ ਵਿੱਚੋਂ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਤੇ ਭਗਤਾਂ ਦੀ, ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ ਗੱਲ ਕਰਨਗੇ ਤਾਂ ਉਹਨਾਂ ਦੀ ਪੈਜ ਰੱਖਦਾ ਆਇਆ ਸ਼ਬਦ ਵਰਤਦੇ ਆ, ਤੇ ਦੂਜੇ ਪਾਸੇ ਨਿੰਦਕ ਤੇ ਦੁਸ਼ਟ ਵੀ ਜਿਹੜੇ ਇਸ ਤਰ੍ਹਾਂ ਦੇ ਹੋਏ ਆ, ਉਹਨਾਂ ਨੂੰ ਲਾਹਨਤਾਂ ਵੀ ਜਗਤ ਅੰਦਰ ਪੈਂਦੀਆਂ ਰਹਿੰਦੀਆਂ ਨੇ। ਇੱਥੇ ਜਿਸ ਵੇਲੇ 40 ਮੁਕਤਿਆਂ ਨੇ ਇਹਨਾਂ ਸਥਾਨਾਂ ਤੇ ਆ ਕੇ ਜੰਗ ਜਿੱਤੀ, ਆਪਣਾ ਬੇਦਾਵਾ ਸਤਿਗੁਰਾਂ ਜੀ ਦੇ ਪਾਸੋਂ ਪੜਵਾਇਆ, ਮਹਾਰਾਜ ਇੱਥੇ ਰਹੇ, ਉਹਨਾਂ ਨੇ ਉਹ ਸ਼ਹੀਦਾਂ ਦਾ ਆਪਣੇ ਹੱਥੀਂ ਸਤਿਗੁਰਾਂ ਜੀ ਨੇ ਸੰਸਕਾਰ ਕਰਨਾ ਕੀਤਾ। ਤੇ ਜਦੋਂ ਕੁਝ ਦਿਨ ਇੱਥੇ ਰਹੇ, ਇੱਕ ਦਿਨ ਸਵੇਰੇ ਅੰਮ੍ਰਿਤ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਦਾਤਨ ਕੁਰਲਾ ਕਰਦਿਆਂ ਹੋਇਆਂ ਬਾਹਰ ਜਿਸ ਵੇਲੇ ਟਿੱਬੀ ਸਾਹਿਬ ਵਾਲੇ ਪਾਸੇ ਜੰਗਲ ਪਾਣੀ ਵੱਲ ਨੂੰ ਉਧਰ ਨੂੰ ਜਾ ਰਹੇ ਸਨ, ਤਾਂ ਪਿੱਛੇ ਇੱਕ ਮੁਗਲ ਨੂਰਦੀਨ ਜਿਸ ਦਾ ਨਾਮ ਆਉਂਦਾ ਹੈ, ਉਹਨੇ ਪਿੱਛੋਂ ਲੁਕ ਕੇ ਚੋਰੀ ਸਤਿਗੁਰਾਂ ਜੀ ਦੇ ਉੱਪਰ ਹਮਲਾ ਕਰਨਾ ਚਾਹਿਆ, ਵਾਰ ਕਰਨਾ ਚਾਹਿਆ, ਤੇ ਸਤਿਗੁਰੂ ਜੀ ਬੜੀ ਸਾਵਧਾਨੀ ਵਰਤਦਿਆਂ ਹੋਇਆਂ ਆਪਣਾ ਆਪ ਬਚਾਵ ਕਰਦਿਆਂ ਅਜਿਹਾ ਗੜਵਾ ਉਹਦੇ ਸਿਰ ਵਿੱਚ ਮਾਰਿਆ ਕਿ ਨੂਰਦੀਨ ਦੀ ਥਾਂ ਮੌਤ ਹੋ ਗਈ। ਤੇ ਮਹਾਰਾਜ ਨੇ ਬਚਨ ਕਹੇ ਸਨ ਕਿ ਜੇ ਸਨਮੁਖ ਹੋ ਕੇ ਲੜਦਾ ਤੇ ਸੂਰਮਗਤੀ ਪ੍ਰਾਪਤ ਕਰਦਾ, ਪਰ ਕਾਇਰਾਂ ਵਾਲਾ, ਡਰਪੋਕਾਂ ਵਾਲਾ, ਗੀਦਗਾਂ ਵਾਲਾ ਵਾਰ ਕੀਤਾ ਹੈ, ਇਹਦੇ ਕਰਕੇ ਲਾਹਨਤਾਂ ਜੁੱਤੀਆਂ ਜਿਹੜੀਆਂ ਨੇ ਇਸ ਕਰਮ ਵਾਸਤੇ ਸਦਾ ਹੀ ਤੈਨੂੰ ਪੈਂਦੀਆਂ ਰਹਿਣਗੀਆਂ। ਤੇ ਫਿਰ ਇਸੇ ਕਰਕੇ ਅੱਜ ਜਦੋਂ ਸ਼ਹੀਦਾਂ ਦੀ ਧਰਤੀ ਤੇ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ, ਉੱਥੇ ਹੀ ਨਾਲ ਉਹ ਇਹੋ ਜਿਹਾ ਦੁਸ਼ਟ ਜਿਹੜਾ ਪਿੱਛੋਂ ਵਾਰ ਕਰਨ ਵਾਲਾ, ਉਹਨੂੰ ਫਿਰ ਉਹਦੀ ਬਣੀ ਹੋਈ ਉਸ ਕਬਰ ਤੇ ਆ ਕੇ ਉਹ ਸੰਗਤਾਂ ਉਹ ਜੁੱਤੀਆਂ ਮਾਰਦੀਆਂ, ਛਿੱਤਰ ਮਾਰਦੀਆਂ। ਜਿਨ੍ਹਾਂ ਨੇ ਗੁਰੂ ਪਿਆਰ ਦੇ ਵਿੱਚ ਜਾਨਾਂ ਆਪਣੀਆਂ ਕੁਰਬਾਨ ਕੀਤੀਆਂ, ਉਹਨਾਂ ਸ਼ਹੀਦਾਂ ਨੂੰ ਸਦਾ ਹੀ ਸਜਦੇ ਹੁੰਦੇ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।